ਹਾਂਜੀ ਸੱਜਣੋ, ਅੱਜ ਫਿਰ ਆਪਣੇ ਨਾਲ ਸ਼ਾਮਲ ਨੇ ਕਿਰਨਦੀਪ ਸਿੰਘ ਗਿੱਲ ਢੁੱਡੀਕੇ, ਤੇ ਇਹਨਾਂ ਨਾਲ ਆਪਾਂ ਪਿੱਛੇ ਗੱਲਬਾਤ ਕੀਤੀ ਸੀ ਸ਼੍ਰੋਮਣੀ ਅਕਾਲੀ ਦਲ ਸਰਕਾਰ ਵੇਲੇ ਜਾਂ ਬਾਦਲ ਸਰਕਾਰ ਵੇਲੇ ਜੋ ਵਿਕਾਸ ਹੋਇਆ ਸੀ ਜਾਂ ਜੋ ਵੀ ਡਿਵੈਲਪਮੈਂਟ ਹੋਈ ਸੀ ਉਹਦੇ ਬਾਰੇ 'ਚ। ਤੇ ਉਹ ਜਿੱਥੇ ਗੱਲਬਾਤ ਛੱਡੀ ਸੀ, ਉੱਥੋਂ ਆਪਾਂ ਦੁਬਾਰਾ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਥੋੜ੍ਹਾ ਜਿਹਾ ਬਦਨਾਮ ਕਰਨ ਵਾਲਿਆਂ ਨੇ ਜੋ ਉਹਨਾਂ ਦੇ ਨਾਂ ਤੇ ਜੋ ਲੱਛਣ ਲਾਉਂਦੇ ਹੁੰਦੇ ਸੀਗੇ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਉਸ ਦੇ ਬਿਲਕੁਲ ਉਲਟ ਵਿਕਾਸ ਤੇ ਦੂਰ ਦ੍ਰਿਸ਼ਟੀ ਵਾਲੇ ਲੀਡਰ ਹੈਗੇ ਨੇ। ਤੇ ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਜੋ ਜੋ ਕੀਤਾ ਸੀ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਜਿਵੇਂ ਕਿ ਉਹਨਾਂ ਨੇ ਵਿਰੋਧੀ ਇਲਜ਼ਾਮ ਲਾਉਂਦੇ ਨੇ ਵੀ ਇਹ 25 ਸਾਲ ਰਾਜ ਕਰਨ ਦੀ ਗੱਲ ਕਰਦੇ ਸੀ, ਤੇ ਜੇ ਅੰਦਾਜ਼ਾ ਲਾਇਆ ਜਾਵੇ, ਜੇ ਕਿਤੇ ਉਹ 25 ਸਾਲ ਮਿਲ ਜਾਂਦੇ ਤਾਂ ਫੇਰ ਪੰਜਾਬ ਦੀ ਹਾਲਾਤ, ਪੰਜਾਬ ਦੀ ਸ਼ਕਲ ਸੂਰਤ ਕੀ ਬਣਨੀ ਸੀ। ਉਹਨਾਂ ਗੱਲਾਂ ਦੇ ਆਪਾਂ ਚਾਨਣਾ ਪਾਉਂਦੇ ਆ, ਢੁੱਡੀਕੇ ਸਾਹਿਬ ਤੋਂ ਗੱਲ ਕਰਦੇ ਉਹਨਾਂ ਨਾਲ ਵੀ ਜਿਹੜਾ ਵਿਕਾਸ ਹੋਇਆ ਸੀ ਤੇ ਜਾਂ ਜੋ ਸੁਖਬੀਰ ਸਿੰਘ ਬਾਦਲ ਨੇ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਉਹ ਕਿੰਨਾ ਕੁ ਕਾਮਯਾਬ ਰਹੇ ਸੀ। ਸਵਾਗਤ ਹੈ ਜੀ ਕਿਰਨਦੀਪ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਔਲਖ ਸਾਹਿਬ।
ਜਿਵੇਂ ਢੁੱਡੀ ਸਾਹਿਬ, ਜੇ ਆਪਾਂ ਗੱਲ ਕੀਤੀ ਆ ਉਹ ਵੀ ਜੇ ਆਪਾਂ ਪਹਿਲਾਂ ਵੀ ਗੱਲ ਕਰਦੇ ਸਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਵਿਕਾਸ ਪੁਰਸ਼ ਦੇ ਨਾਂ ਤੇ ਜਾਣਿਆ ਜਾਂਦਾ, ਉਹਨਾਂ ਬਾਰੇ ਇਹ ਕਿਹਾ ਜਾਂਦਾ ਆ ਵੀ ਉਹਨਾਂ ਦੂਰ ਦ੍ਰਿਸ਼ਟੀ ਜਿਹੜੀ ਸੀਗੀ, ਤਾਂ ਉਹਨਾਂ ਨੇ ਜੋ ਜੋ ਪ੍ਰੋਜੈਕਟ ਲਿਆਂਦੇ ਸੀ, ਉਹਦੇ ਵਿੱਚੋਂ ਆਪਾਂ ਇੱਕ ਅੱਜ ਪ੍ਰੋਜੈਕਟ ਦੇ ਬਾਰੇ ਗੱਲ ਕਰਦੇ ਹਾਂ ਵੀ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਬਦਨਾਮ ਕੀਤਾ ਜਾਂਦਾ ਵੀ ਉਹਨਾਂ ਦੀ ਪਾਣੀ ਵਾਲੀ ਬੱਸ ਦੇ ਨਾਂ ਤੇ ਜਿਹੜਾ ਇੱਕ ਉਹਨਾਂ ਨੇ ਪ੍ਰੋਜੈਕਟ ਲਿਆਂਦਾ ਸੀ ਹਰੀਕੇ ਲੇਕ ਵਾਸਤੇ ਜਿਹੜਾ ਕੀਤਾ ਸੀਗਾ। ਤੇ ਉਹ ਕਿੰਨਾ ਕਾਮਯਾਬ ਹੋਣਾ ਸੀ ਤੇ ਕੀ ਉਹਦੇ 'ਚ ਕੀ ਕਾਰਨ ਰਿਹਾ ਵੀ ਉਸ ਤੋਂ ਬਾਅਦ ਕਾਮਯਾਬ ਨਹੀਂ ਹੋ ਸਕਿਆ, ਉਹਦੇ ਬਾਰੇ ਤੁਸੀਂ ਆਪਣੇ ਵਿਚਾਰ ਦੱਸੋ ਜੀ। ਹਾਂਜੀ।
ਹਾਂਜੀ ਔਲਖ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੇਖੋ, ਗੱਲ ਹੈਗੀ ਇਉਂ ਵੀ ਔਲਖ ਸਾਹਿਬ ਵੀ ਪ੍ਰਚਾਰ ਆ, ਚਾਹੇ ਪਾਰਟੀਆਂ ਇੱਕ ਦੂਜੇ ਦੇ ਵਿਰੋਧ 'ਚ ਪ੍ਰਚਾਰ ਕਰਦੀਆਂ, ਪਰ ਕਈ ਵਾਰੀ ਬਿਲਕੁਲ ਉਹਨਾਂ ਨੂੰ ਹਾਂ, ਆਪਾਂ ਕਹਿੰਦੇ ਨੇ ਨਾ ਵੀ ਬਹੁਤ ਥੱਲੇ ਜਾ ਕੇ ਉਹਨਾਂ ਨੂੰ ਹਿੱਟ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹੋ ਜਿਹਾ ਉਹਨਾਂ ਨੂੰ ਬਣਾਉਣ ਦੀ ਦਿਖਾਇਆ ਗਿਆ ਕਿ ਉਹਨਾਂ ਨੂੰ ਤਾਂ ਸਮਝ ਹੀ ਹੈ ਨਹੀਂ, ਜਾਂ ਉਹ ਬਹੁਤ ਇਸ ਤਰ੍ਹਾਂ ਦੇ ਹੈਗੇ ਆ, ਕੰਪਨੀ ਬਣਾ ਕੇ ਵਿਚਰਦੇ ਆ। ਪਰ ਜਿਹੜੇ ਬੰਦੇ ਦਾ ਵਿਜ਼ਨ ਹੋਵੇ ਇੱਕ ਪੂਰੇ ਪੰਜਾਬ ਦੇ ਵਾਸਤੇ, ਉਹ ਮੈਨੂੰ ਲੱਗਦਾ ਵੀ ਜਿਵੇਂ ਆਪਾਂ ਅੱਗੇ ਵੀ ਗੱਲ ਕੀਤੀ ਹੈ ਕਿ ਹਰ ਪੱਖ ਤੋਂ ਉਹਨਾਂ ਨੇ ਸੋਚਿਆ, ਹਰ ਪੱਖ ਤੋਂ ਕਿੰਨੇ ਡਿਫਰੈਂਟ ਡਿਫਰੈਂਟ ਤਰੀਕਿਆਂ ਦੇ ਨਾਲ ਉਹਨਾਂ ਨੇ ਪੰਜਾਬ ਨੂੰ ਅੱਗੇ ਵਿਕਾਸ ਦੇ ਰਾਹਾਂ ਤੇ ਲੈ ਕੇ ਗਏ। ਤੇ ਸ਼ਾਇਦ ਇਸੇ ਕਰਕੇ ਵੱਡੇ ਤੋਂ ਵੱਡੇ ਬੰਦੇ ਜਿਹੜੇ ਈਵਨ ਕੈਪਟਨ ਅਮਰਿੰਦਰ ਸਿੰਘ ਵਰਗੇ, ਉਹਨਾਂ ਨੂੰ ਵੀ ਇਹ ਮੰਨਣਾ ਪਿਆ। ਔਰ ਵੋਟਾਂ ਤੋਂ ਪਹਿਲਾਂ ਇੱਕ ਵਾਰੀ, ਆਹ ਹੁਣ ਲੇਟਲੀ ਇੰਟਰਵਿਊ ਆਈਆਂ, ਵੋਟਾਂ ਤੋਂ ਪਹਿਲਾਂ ਇੱਕ ਇੰਟਰਵਿਊ ਉਹਨਾਂ ਦੀ ਹੋਈ ਸੀਗੀ ਇਕੱਠਿਆਂ ਦੀ।
ਸੁਖਬੀਰ ਬਾਦਲ ਸਾਹਿਬ ਦੀ ਤੇ ਕੈਪਟਨ ਅਮਰਿੰਦਰ ਸਿੰਘ ਦੀ, ਉਹ ਨੈਸ਼ਨਲ ਚੈਨਲ ਦੇ ਉੱਤੇ। ਉਹਨਾਂ ਨੇ ਉੱਥੇ ਵੀ ਕਹਿਤੀ ਸੀ, ਉਹਨਾਂ 'ਚ ਕਿਵੇਂ ਵੀ ਆ ਵੀ, ਪਰ ਉਹਨਾਂ ਨੇ ਇਹ ਗੱਲ ਹਮੇਸ਼ਾ ਕਰਕੇ ਦਿਖਾਈ ਆ। ਸੜਕਾਂ ਤੋਂ ਲੈ ਕੇ ਇਨਫਰਾਸਟ੍ਰਕਚਰ ਤੋਂ ਲੈ ਕੇ ਜਿਹੜੇ ਵੀ ਵਾਅਦੇ ਕੀਤੇ ਆ, ਉਹ ਸਾਰੇ ਉਹਨਾਂ ਨੇ ਪੂਰੇ ਕੀਤੇ ਆ। ਸੋ ਆਪਾਂ ਹੁਣ ਜਿਵੇਂ ਤੁਸੀਂ ਗੱਲ ਕੀਤੀ ਸੀ ਪਾਣੀ ਵਾਲੀ ਬੱਸ ਦੀ, ਇੱਕ ਹਿੱਸਾ ਸੀਗਾ ਜਿੱਦਾਂ ਟੂਰਿਜ਼ਮ ਨੂੰ ਵਧਾਉਣ ਦਾ, ਕਿਉਂਕਿ ਸੁਖਬੀਰ ਬਾਦਲ ਸਾਹਿਬ ਦਾ ਇੱਕ ਹੈਗੀ ਆ ਕਿ ਉਹਨਾਂ ਨੇ ਕਲੈਰਿਟੀ ਉਹਨਾਂ ਨੂੰ ਮਾਈਂਡ ਦੇ ਵਿੱਚ ਕਿ ਜਿਹੜਾ ਸਾਡਾ ਲੈਂਡਲੌਕਡ ਜਗ੍ਹਾ ਹੈਗੀ ਆ ਪੰਜਾਬ ਦੀ, ਜਿਹੜੀ ਇੱਕ ਸਾਡੇ ਕੋਲ ਲਿਮਟਿਡ ਜਿੰਨੇ ਹੈਗੇ ਕਿੱਲੇ ਆ ਜ਼ਮੀਨ ਦੇ, ਉਹ ਵਧਣੇ ਨਹੀਂ, ਸਾਨੂੰ ਪਤਾ ਕਿ ਇੰਨੀ ਹੀ ਰਹਿਣੀ ਆ, ਇਹ ਤੋਂ ਘਟਣੀ ਆ ਜ਼ਮੀਨ ਖੇਤੀ ਵਾਸਤੇ, ਵਧਣੀ ਤਾਂ ਹੈ ਨਹੀਂ, ਕਿਉਂਕਿ ਜਿਵੇਂ ਜਿਵੇਂ ਅਗਾਂਹ ਵਿਕਾਸ ਹੋਈ ਜਾਂਦਾ ਉਹਨਾਂ ਦਾ, ਪਿੰਡਾਂ ਤੋਂ ਸ਼ਹਿਰ ਬਣੀ ਜਾਂਦੇ ਆ, ਤਾਂ ਉਵੇਂ ਜਿਹੜੇ ਫਾਰਮ ਦੇ ਖੇਤੀ ਦੇ ਅੰਡਰ ਆ ਜਿਹੜੀ ਜ਼ਮੀਨ ਘਟੂਗੀ ਘਟੂਗੀ, ਤਾਂ ਇੱਕ ਉਹਨਾਂ ਦੀ ਜਿਹੜੀ ਕੀਮਤ ਤੱਕ ਸਾਨੂੰ ਕਿੱਥੋਂ ਤੱਕ ਮਿਲ ਸਕਦੀ ਹੈ, ਉਹ ਜੇ ਅਗਲੇ ਦੇਸ਼ਾਂ ਦੇ ਹਿਸਾਬ 'ਚ ਅਸੀਂ ਇੱਕ ਕਰ ਵੀ ਲੈਂਦੇ ਹਾਂ ਇੱਕ ਅੰਦਾਜ਼ਾ ਕਿ ਸਾਡੀ ਇੱਥੋਂ ਤੱਕ ਕਮਾਈ ਹੋ ਜੂ, ਉਹ ਵੀ ਫਿਰ ਇੱਕ ਜਾਣੀ ਦੀ ਬਹੁਤ ਕੋਈ ਜ਼ਿਆਦਾ ਨਹੀਂ, ਉਹ ਵੀ ਇੱਕ ਪੁਆਇੰਟ ਤੇ ਜਾ ਕੇ ਰੁਕ ਜਾਂਦੀ ਹੈ ਚੀਜ਼। ਤਾਂ ਉਹਨਾਂ ਨੂੰ ਇਸ ਗੱਲ ਦੀ ਕਲੈਰਿਟੀ ਆ ਕਿ ਅਸੀਂ ਖੇਤੀ ਦੇ ਹਿਸਾਬ ਨਾਲ ਜੋ ਮਰਜ਼ੀ ਜ਼ੋਰ ਲਾ ਲਈਏ, ਅਸੀਂ ਇੱਕ ਪੁਆਇੰਟ ਤੋਂ ਅੱਗੇ ਜਾ ਨਹੀਂ ਸਕਦੇ। ਔਰ ਜਿਹੜੀ ਗੱਲ ਉਹ ਬਹੁਤ ਜਾਣੀ ਦੀ ਕੰਪੀਟ ਕਰਨ ਨੂੰ ਦੂਜੀਆਂ ਸਟੇਟਾਂ ਦੇ ਹਿਸਾਬ ਨਾਲ ਜਾਂ ਅੱਜ ਦੇ ਸਮੇਂ ਦੇ ਵਿੱਚ ਬਹੁਤ ਥੱਲੇ ਹੋਊਗੀ। ਇਸ ਲਈ ਉਹਨਾਂ ਨੇ ਵੱਖੋ ਵੱਖਰੇ ਤਰੀਕੇ ਲੱਭੇ ਸੀ ਕਿ ਕਿਵੇਂ ਸਾਨੂੰ ਹੋਰ ਹੈਲਪ ਹੋ ਸਕਦੀ ਹੈ ਟੂਰਿਜ਼ਮ ਦੀ। ਉਹਦੇ ਚੋਂ ਇੱਕ ਕੋਈ ਇਹਦਾ ਪਾਰਟ ਸੀ ਉਸੇ ਚੀਜ਼ ਦੇ। ਤਾਂ ਟੂਰਿਜ਼ਮ 'ਚ ਉਹਨਾਂ ਨੇ ਇੱਕ ਇਹ ਸੀਗਾ ਪਲਾਨ ਉਹਦੇ ਵਿੱਚ ਕਿ ਜਿਮ ਕਾਰਬੇਟ 'ਚ ਜਿਵੇਂ ਹੈਗੇ ਆ, ਟਰੀ ਹਾਊਸਿਸ ਬਣੇ ਹੋਏ ਆ, ਲੋਕ ਉੱਥੇ ਜਾਂਦੇ ਆ, ਆਨੰਦ ਮਾਣਦੇ ਆ ਕੁਦਰਤੀ, ਜਿਵੇਂ ਆਪਾਂ ਇੱਥੋਂ ਹੁਣ ਵਿਦੇਸ਼ 'ਚ ਜਾਂਦੇ ਆ, ਆਪਾਂ ਦੇਖਦੇ ਆ ਇੱਥੇ ਤਾਰੇ ਨਹੀਂ ਹੁੰਦੇ ਜਿਵੇਂ, ਹਨਾ।
ਬਿਲਕੁਲ, ਹਾਂ।
ਤਾਂ ਲੋਕ ਜਾਂਦੇ ਆ ਇੰਡੀਆ 'ਚ ਖੁੱਲੇ ਅਸਮਾਨ ਦੇ ਥੱਲੇ ਸੌਣਾ ਲਾਈਕ ਕਰਦੇ ਆ, ਉਸ ਤਰ੍ਹਾਂ ਦੀਆਂ ਸਹੂਲਤਾਂ ਦੇ ਕੇ ਉਹਨਾਂ ਨੂੰ ਚੀਜ਼ਾਂ ਬਣਾਈਆਂ ਜਾਣ, ਉਹ ਜਿਹੜੀਆਂ ਇੱਕ ਵਧੀਆ ਉੱਥੋਂ ਪੈਸਾ ਜਾਂ ਫਾਈਨਾਂਸ ਲਈ ਸਾਡੀ ਸਟੇਟ ਦੀ ਹੈਲਪ ਹੋ ਸਕਦੀ ਸੀ ਉਹਦੇ ਨਾਲ। ਫਿਰ ਉਹਨਾਂ ਨੇ ਬਰਡਸ ਜਿਹੜੇ ਜਾਂਦੇ ਹੈਗੇ ਬਾਹਰਲੇ ਦੇਸ਼ਾਂ 'ਚੋਂ, ਪ੍ਰਵਾਸੀ ਪੰਛੀ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ।
ਹਾਂਜੀ, ਸਾਈਬੇਰੀਆ ਤੱਕ ਤਾਂ ਜਾਂਦੇ ਆ ਜੀ, ਰਸ਼ੀਆ ਤੋਂ ਸਾਈਬੇਰੀਆ ਤੱਕ ਤਾਂ ਜਾਂਦੇ ਆ।
ਸਾਈਬੇਰੀਆ 'ਚੋਂ ਜਾਂਦੇ ਆ, ਬਿਲਕੁਲ, ਕਿੱਥੋਂ ਕਿੱਥੋਂ ਜਾਂਦੇ ਆ, ਔਰ ਉਹਨਾਂ ਦੇ ਬਾਰੇ ਜਾਣਕਾਰੀ ਦੇ ਕੇ, ਦੱਸ ਕੇ, ਮਤਲਬ ਉਹਨੂੰ ਪ੍ਰਮੋਟ ਕਰਕੇ, ਫਿਰ ਉਹਦੀ ਜਿਹੜੀ ਬੱਸ ਸੀਗੀ, ਬੱਸ ਦੇ ਨਾਲ ਉੱਥੇ ਅੰਦਰ ਘੁਮਾਇਆ ਜਾਣਾ ਸੀਗਾ, ਫਿਰ ਉੱਥੇ ਬਕਾਇਦਾ ਖਾਣ ਪੀਣ ਵਾਲੀਆਂ ਚੀਜ਼ਾਂ ਤੋਂ ਲੈ ਕੇ ਹਰ ਤਰ੍ਹਾਂ ਦੀਆਂ ਉਹ ਸਹੂਲਤਾਂ ਉੱਥੇ ਮਿਲਣੀਆਂ ਸੀ। ਹੋਟਲ ਵਗੈਰਾ ਵਧੀਆ ਜਾਣੀ ਦੀ ਕੰਪਨੀਆਂ ਦੇ ਨਾਲ ਉਹਨਾਂ ਨੇ ਕਰਕੇ ਡਿਸਕਸ, ਉਹਨਾਂ ਨੂੰ ਉੱਥੇ ਬੁਲਾ ਕੇ ਉਹਨਾਂ ਨੇ ਵਧੀਆ ਤੋਂ ਵਧੀਆ ਉੱਥੇ ਰਿਜ਼ੋਰਟ ਉਹ ਸੈਟਅਪ ਹੋਣਾ ਸੀ।
ਉਹ ਖਾਸ ਗੱਲ ਉਹਦੀ ਇਹ ਹੈ ਜੀ, ਜੇ ਪੰਜਾਬ ਦਾ ਜੇ ਸਭ ਤੋਂ ਵੱਡਾ ਜੇ ਆਪਾਂ ਟੂਰਿਜ਼ਮ ਦਾ ਵੈਸੇ ਹੁਣ ਹੈ ਤਾਂ ਆਪਣਾ ਧਾਰਮਿਕ ਸਥਾਨ, ਪਰ ਜੇ ਜਿਹੜੇ ਬਾਹਰੋਂ ਲੋਕ ਆਉਂਦੇ ਨੇ ਕਿ ਟੂਰਿਜ਼ਮ ਤੌਰ ਤੇ ਵੀ ਆਉਂਦੇ ਨੇ, ਜੇ ਸ੍ਰੀ ਦਰਬਾਰ ਸਾਹਿਬ ਆਉਂਦੇ ਨੇ ਜਾਂ ਵਾਹਗਾ ਬਾਰਡਰ ਰਿਟਰੀਟ ਸੈਰੇਮਨੀ ਵੇਖਣ ਆਉਂਦੇ ਨੇ, ਤਾਂ ਉਹਦੀ ਨਜ਼ਦੀਕੀ ਸੀ ਹਰੀਕੇ ਪੱਤਣ ਨਾਲ ਤੇ ਨੇੜੇ ਹੋਣ ਕਰਕੇ ਵੀ ਜਿਹੜੇ ਲੋਕ ਉੱਥੇ ਆਉਣਗੇ, ਜੇ ਇੱਥੇ ਇੱਕ ਸਾਡੇ ਵਾਸਤੇ ਬਹੁਤ ਵਧੀਆ ਸੈਰ ਸਪਾਟਾ ਵਾਲੀ ਥਾਂ ਹੋਊਗੀ ਤਾਂ ਉਹਦੇ ਤੇ ਖਾਸ ਖਿੱਚ ਦਾ ਕੇਂਦਰ ਹੋਊਗੀ, ਤਾਂ ਖਾਸ ਕਰਕੇ ਉਹ ਲੋਕ ਸਾਰੇ ਇੱਥੇ ਵੀ ਜ਼ਰੂਰ ਆਉਣਗੇ। ਸੋ ਉਹਦੀ ਨੇੜਤਾ ਕਰਕੇ ਵੀ ਇਹਦਾ ਬਹੁਤ ਵੱਡਾ ਇਫੈਕਟ ਸੀਗਾ ਜੇ ਹਰੀਕੇ ਪੱਤਣ ਨਾਲ ਜਿਹੜੀ ਬੱਸ ਦਾ ਚਲਾਉਣ ਵਾਲਾ ਸਿਸਟਮ ਸੀ ਉਹਦੇ ਬਾਰੇ।
ਬਿਲਕੁਲ, ਅਸੀਂ ਵੀ ਜਾਂਦੇ ਹਾਂ ਔਲਖ ਸਾਹਿਬ, ਬਾਹਰ ਜਾਂਦੇ ਹਾਂ ਕਿਤੇ ਵੀ ਘੁੰਮਣ, ਅਸੀਂ ਦੇਖਦੇ ਹਾਂ ਇੱਕ ਟੂਰ ਪੈਕੇਜ ਬਣਾ ਦਿੰਦੇ ਆ, ਤੁਸੀਂ ਇਸ ਜਗ੍ਹਾ ਤੇ ਜਾਓ, ਤੁਸੀਂ ਇਸ ਜਗ੍ਹਾ ਤੇ ਜਾਓ, ਫਿਰ ਇਸ ਜਗ੍ਹਾ ਤੇ ਆ ਕੇ ਤੁਸੀਂ ਰਾਤ ਰਹਿ ਸਕਦੇ ਆ, ਇੱਥੋਂ ਕੋਈ ਹੋਟਲ ਸਿਲੈਕਟ ਕਰ ਲਓ, ਐਂ ਕਰ ਲਓ। ਹੁਣ ਉਹ ਇਸੇ ਤਰ੍ਹਾਂ ਹੀ ਸੀ ਵੀ ਹਾਂ ਤੁਸੀਂ ਇਤਿਹਾਸਕ ਗੁਰਦੁਆਰਾ ਸਾਹਿਬ ਜਾਓ, ਰਿਟਰੀਟ ਸੈਰੇਮਨੀ ਦੇਖੋ, ਹੋਰ ਜਿਹੜਾ ਸਾਡਾ ਪਿੰਡ ਸਾਂਝਾ ਪਿੰਡ ਉੱਥੇ ਬਣਾਇਆ ਸੀ ਅੰਮ੍ਰਿਤਸਰ ਸਾਹਿਬ ਚ, ਉਹ ਵੀ ਉਦੋਂ ਹੀ ਡਿਵੈਲਪ ਹੋਇਆ।
ਬਿਲਕੁਲ।
ਉਹ ਸਾਰੀਆਂ ਚੀਜ਼ਾਂ, ਉਹ ਚਾਹੇ ਪ੍ਰਾਈਵੇਟ ਕੰਪਨੀ ਦਾ ਸੀਗਾ, ਪਰ ਉਹ ਜਦੋਂ ਤੁਸੀਂ ਉਹੋ ਜਿਹਾ ਐਨਵਾਇਰਮੈਂਟ ਦਿੰਦੇ ਆ ਤਾਂ ਉਹ ਚੀਜ਼ਾਂ ਆਪੋ ਆਪ ਉਧਰ ਨੂੰ ਬਣਦੀਆਂ ਹਨਾ। ਤਾਂ ਫਿਰ ਲੋਕ ਉੱਥੇ ਵੀ ਜਾਂਦੇ ਆ, ਟਿਕਟ ਲਾ ਕੇ ਈਵਨ ਦੇਖਣ ਜਾਂਦੇ ਆ। ਤੇ ਉਹ ਕਰਕੇ ਮਤਲਬ ਤੁਸੀਂ ਰਾਤ ਰਹਿਣਾ, ਰਾਤ ਰਹੋ ਇੱਥੇ ਆ ਕੇ, ਸੁਬਾਹ ਆ ਕੇ ਸੁਬਾਹ ਪੰਛੀਆਂ ਨੂੰ ਦੇਖੋ, ਰਾਤ ਨੂੰ ਆਪਣਾ ਨੇਚਰ ਦਾ, ਕੁਦਰਤ ਦਾ ਆਨੰਦ ਮਾਣੋ। ਤੇ ਇਹ ਉਹ ਇੱਕ ਮਾਹੌਲ ਬਣਾਉਣ ਦੀ ਇੱਕ ਪੂਰੀ ਕੋਸ਼ਿਸ਼ ਸੀਗੀ। ਪਰ ਜਿਹੜੇ ਮਸਲੇ ਸਾਡੇ ਫਿਰ ਕਈ ਵਾਰੀ ਵਿਰੋਧੀਆਂ ਦੇ ਪਰਸਨਲ ਲੈ ਜਾਂਦੇ ਆ ਨਾ, ਉਹਨਾਂ ਚੀਜ਼ਾਂ ਨੂੰ ਲੈ ਕੇ ਉਹਨਾਂ ਨੇ ਉਹ ਖਾਤਮਾ ਹੀ ਕਰਤਾ ਉਸ ਚੀਜ਼ ਦਾ।
ਦੇਖੋ ਕਿੱਡਾ ਉਹ ਬੱਸ ਦਾ ਪ੍ਰੋਜੈਕਟ ਕਿੱਡਾ ਵਧੀਆ ਸੀਗਾ। ਪਹਿਲਾਂ ਚਲੋ ਇੱਕ ਟਰਾਇਲ ਦੇ ਲੈਵਲ ਤੇ ਬੱਸ ਲਿਆਂਦੀ ਗਈ, ਉਹ ਨਾਲ ਲੋਕਾਂ ਨੇ ਮਜ਼ਾਕ ਬਣਾਇਆ, ਤਾਂ ਫਿਰ ਜਿਹੜੀ ਅਸਲ ਬੱਸ ਸੀ ਬਾਅਦ ਵਿੱਚ ਗੋਆ ਤੋਂ ਉਹ ਵੀ ਪਹੁੰਚੀ। ਪਰ ਦੇਖੋ ਇੱਕ ਨਫ਼ਰਤ ਦਾ ਭਰਿਆ ਇੱਕ ਇਨਸਾਨ ਜਿਹੜਾ ਨਫ਼ਰਤ ਕਰਕੇ ਹੀ ਉਹਨੇ ਆਪਣੀ ਨਿੱਜੀ ਨਫ਼ਰਤ ਦਾ ਮੁੱਦਾ ਪਕਾਉਂਦਿਆਂ ਹੋਇਆਂ ਸਿੱਧੂ ਨੇ ਉਹ ਜਿਹੜਾ ਪ੍ਰੋਜੈਕਟ ਹੈ ਸਾਰਾ ਹੀ, ਖਾਸ ਕਰਕੇ ਮਹਿਕਮਾ ਹੀ ਉਹਨੂੰ ਉਹੀ ਮਿਲਿਆ, ਤੇ ਉਹਨੇ ਸਾਰਾ ਪ੍ਰੋਜੈਕਟ ਜਿਹੜਾ ਸਾਰਾ ਸ਼ੈਲੋ ਕਰਤਾ, ਉਹਨੂੰ ਖਤਮ ਕਰਤਾ ਉਹਨੂੰ।
ਉਹ ਬਿਲਕੁਲ, ਦੇਖੋ ਮੈਂ ਜਾਣੀ ਮੈਂ ਕਈ ਵਾਰੀ ਅੱਗੇ ਵੀ ਗੱਲ ਕਰਦਾ ਹੁੰਦਾ ਵੀ ਚਲੋ ਮੰਨ ਲਓ ਕਿ ਅਕਾਲੀ ਸਰਕਾਰ ਜਾਂ ਹਾਰ ਗਈ ਜਾਂ ਹੁਣ ਤੁਹਾਨੂੰ ਬਾਦਲਾਂ ਦੇ ਨਾਲ ਤਕਲੀਫ ਆ, ਅੱਛਾ ਕਿਹਦਾ ਨੁਕਸਾਨ ਹੋਇਆ ਉਹਦੇ ਚ? ਵੀ ਬਾਦਲਾਂ ਦੇ ਕੰਮ ਨੂੰ ਕੋਈ ਫਰਕ ਪੈ ਗਿਆ ਜਾਂ ਉਹਨਾਂ ਨੂੰ ਕੀ ਨੁਕਸਾਨ ਹੋ ਗਿਆ? ਉਹਨਾਂ ਨੂੰ ਤਾਂ ਕੋਈ ਨੁਕਸਾਨ ਨਹੀਂ ਹੋਇਆ।
ਬਿਲਕੁਲ।
ਕਿਹਦਾ ਨੁਕਸਾਨ ਹੋਇਆ ਫਿਰ? ਪੰਜਾਬ ਦਾ ਨੁਕਸਾਨ ਹੋਇਆ ਕਿ ਨਹੀਂ ਹੋਇਆ ਵੱਡਾ ਨੁਕਸਾਨ? ਜੇ ਇੱਕ ਬੰਦਾ ਤਰੱਕੀ ਦੇ ਰਾਹ ਤੇ ਜਾਣ ਦੀਆਂ ਗੱਲਾਂ ਕਰਦਾ, ਕਿਉਂ ਅਸੀਂ ਚਲੋ ਬਹੁਤ ਮਾੜਾ ਸਮਾਂ ਲੰਘਿਆ ਪੰਜਾਬ ਤੇ, ਬੜਾ ਕੁਝ ਦੇਖਿਆ ਪੰਜਾਬ ਨੇ, ਝੱਲਿਆ। ਜੇ ਉਹ ਤੋਂ ਬਾਅਦ ਜੇ ਹੁਣ ਗੱਲ ਤੁਰੀ ਆ, ਪਹਿਲਾਂ ਵੀ ਆਪਾਂ ਗੱਲ ਕਰਦੇ ਸੀ, ਜੇ IT sector 70s, late 70s ਦੇ ਵਿੱਚ ਇੰਡੀਆ 'ਚ ਸੈਟਅਪ ਹੋਣਾ ਸਟਾਰਟ ਹੋ ਗਿਆ, ਤੇ ਪੰਜਾਬ ਦੇ ਵਿੱਚ ਪਹਿਲੀ ਵਾਰੀ ਜੇ ਕੀਤਾ ਲਿਆਂਦਾ ਕੁਛ ਤਾਂ 98 'ਚ ਹੀ ਕਾਹਤੋਂ ਆਇਆ? 98 ਤੋਂ ਪਹਿਲਾਂ ਕਿਉਂ ਨਾ ਆ ਗਿਆ? 97 ਚ ਅਕਾਲੀ ਗਵਰਨਮੈਂਟ ਬਣੀ ਤੇ ਇਹ 98 ਚ ਉਹਨਾਂ ਨੇ ਕੋਸ਼ਿਸ਼ ਕੀਤੀ, ਸਟਾਰਟ ਕੀਤਾ ਅੰਮ੍ਰਿਤਸਰ ਸਾਹਿਬ ਤੋਂ, ਮੋਹਾਲੀ ਸਾਹਿਬ, ਮੋਹਾਲੀ ਤੋਂ।
ਹਾਂਜੀ।
ਪਰ ਗੱਲ ਇਹ ਹੈ ਕਿ ਵੀ ਜਿਨ੍ਹਾਂ ਦੇ ਕੁਛ ਨਾ ਕੁਛ, ਈਵਨ ਮੈਂ ਤਾਂ ਕਹਿੰਦਾ ਵੀ ਅੰਗਰੇਜ਼ ਵੀ ਰਾਜ ਕਰਦੇ ਸੀ ਨਾ, ਉਹਨਾਂ ਨੇ ਵੀ ਕੁਛ ਨਾ ਕੁਛ ਇਸ ਖਿੱਤੇ ਨੂੰ ਦਿੱਤਾ। ਪਰ ਸਾਡੇ ਇੱਥੇ ਕਾਂਗਰਸ ਪਾਰਟੀ ਆਈ ਆ, ਹੁਣ ਆਪ ਵਾਲੇ, ਇਹਨਾਂ ਨੇ ਤਾਂ ਜਿਵੇਂ ਸਹੁੰ ਹੀ ਖਾਧੀ ਹੁੰਦੀ ਹੈ ਨਾ ਵੀ ਕੁਛ ਵੀ ਨਹੀਂ ਜਾਂਦੀ, ਸਿਰਫ ਕਾਗਜ਼ਾਂ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਆ ਵੀ ਕਰ ਦਿਓ ਵੀ ਆਹ ਫਲਾਨੀ ਜੀ ਕੰਪਨੀ ਅਸੀਂ ਆ, ਉਹ ਚਾਹੇ ਸਾਰਾ ਪਹਿਲਾਂ ਕੁਛ ਨਾ ਕੁਛ ਸੈਟਅਪ ਹੋਇਆ ਹੋਵੇ, ਨਾ ਕੋਈ ਇਨਵੈਸਟਮੈਂਟ ਨਾ ਕੁਛ ਹੋਰ। ਪਰ ਜਦ ਕਿ ਦੂਜੇ ਪਾਸੇ ਜੇ ਅਸੀਂ ਇਹਨਾਂ ਦੀ ਗੱਲ ਕਰੀਏ ਆਪਣੇ ਅਕਾਲੀ ਗਵਰਨਮੈਂਟ ਦੀ, ਹੁਣ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਬੱਸ ਦਾ ਲੋਕਲ ਪ੍ਰੋਜੈਕਟ ਸੀਗਾ, ਉਹ ਸਾਰਾ ਇਨਫਰਾਸਟ੍ਰਕਚਰ ਬਣਿਆ ਹੋਇਆ।
ਉਹੀ ਮੈਂ ਗੱਲ ਇਸ ਤੋਂ ਅਗਲਾ ਆਪਣਾ ਪੁਆਇੰਟ ਇਹੀ ਸੀਗਾ ਵੀ ਇੱਕ ਪਾਣੀ ਵਾਲੀ ਬੱਸ ਤੋਂ ਜਿਹੜਾ ਨੈਕਸਟ ਸਟੈਪ ਸੀਗਾ BRTS ਜਿਹੜਾ ਸੀਗਾ, ਉਹ ਵੀ ਸਪੈਸ਼ਲ ਅੰਮ੍ਰਿਤਸਰ ਵਾਸਤੇ, ਜਿਹੜਾ ਸ਼ਹਿਰ ਵਾਸਤੇ ਦਰਬਾਰ ਸਾਹਿਬ ਦਾ ਪਹੁੰਚ ਜਾਂ ਹੋਰ ਵੀ ਅੱਡ ਅੱਡ ਥਾਵਾਂ ਵਾਸਤੇ ਜਿਹੜਾ BRTS programme ਸੀਗਾ, ਉਹ ਬਹੁਤ ਵਧੀਆ ਪ੍ਰੋਜੈਕਟ ਸੀਗਾ। ਉਹਦਾ ਕਿੰਨਾ ਵੱਡਾ ਇਨਫਰਾਸਟ੍ਰਕਚਰ ਉਹ ਖੜਾ ਕੀਤਾ ਬਾਦਲ, ਸ਼੍ਰੋਮਣੀ ਅਕਾਲੀ ਦਲ ਸਰਕਾਰ ਨੇ, ਸੁਖਬੀਰ ਸਿੰਘ ਬਾਦਲ ਨੇ, ਹਨਾ।
ਬਹੁਤ ਵਧੀਆ।
ਤੇ ਉਸੇ ਨਫ਼ਰਤੀ ਇਨਸਾਨ ਸਿੱਧੂ ਨੇ ਉਹ ਵੀ ਸਾਰਾ ਸ਼ੈਲਵ ਕਰਤਾ। ਉਹਦੇ ਬਾਰੇ ਕੀ ਜਾਣਕਾਰੀ ਤੁਹਾਡੇ ਕੋਲ ਹੋਰ ਜੀ?
ਉਹਦੇ ਬਾਰੇ ਦੇਖੋ ਵੀ ਕਿੰਨੀਆਂ ਤਾਂ ਬੱਸਾਂ ਸੀ, ਜਦੋਂ ਹੁਣ ਤੁਸੀਂ ਲੰਘਦੇ ਸੀ ਨਾ ਕਈ ਵਾਰ ਤੁਹਾਨੂੰ ਉਹ ਦਿਖਦੀਆਂ ਸੀ ਬੱਸਾਂ ਖੜੀਆਂ ਹੋਈਆਂ ਸਾਰੀਆਂ, ਵੀ ਬੰਦੇ ਨੂੰ ਤੇ ਆਪ ਨੂੰ ਆਪਣੇ ਨੂੰ ਐਂ ਲੱਗਦਾ ਵੀ ਕਾਲਜੇ ਦਾ ਜਿਵੇਂ ਰੁੱਗ ਭਾਰ ਹੋ ਜਾਂਦਾ ਵੀ ਇੰਨਾ ਨੁਕਸਾਨ, ਮਤਲਬ ਇੰਨਾ ਪੈਸਾ ਲਾਇਆ ਹੋਇਆ, ਵਧੀਆ ਰੋਡ ਬਣੇ ਹੋਏ ਆ, ਜੰਗਲੇ ਬਕਾਇਦਾ ਲਾ ਕੇ ਉਹਨਾਂ ਨੂੰ ਸੈਪਰੇਟ ਬਣਾਇਆ ਹੋਇਆ।
ਦੇਖਦੀ ਬਿਲਕੁਲ
ਸਮਝ ਲਓ ਸਾਡੇ ਇੱਥੇ ਸਕਾਈ ਟ੍ਰੇਨ ਆ, ਕਿਸੇ 'ਚ ਕਿਤੇ ਉਹਨੂੰ ਮੈਟਰੋ ਕਹਿ ਲੈਂਦੇ, ਕਿਤੇ ਉਹਨੂੰ ਕੀ ਕਹਿ ਲੈਂਦੇ ਆ, ਵੀ ਉਹ ਹਰੇਕ ਥਾਂ ਤੇ ਕੁਛ ਨਾ ਕੁਛ ਇਹੋ ਜਿਹਾ ਚਲਾਇਆ ਹੋਇਆ। ਤਾਂ ਉਸੇ ਤਰ੍ਹਾਂ ਦੇ ਹਿਸਾਬ 'ਚ ਉਹ ਬੱਸ ਸਿਸਟਮ ਸੀਗਾ ਵੀ ਜਿਨ੍ਹਾਂ ਨੇ ਟ੍ਰੈਫਿਕ ਦੀ ਵੀ ਹੈਲਪ ਕਰਨੀ ਸੀ, ਕਿਉਂਕਿ ਅੰਮ੍ਰਿਤਸਰ ਸਾਹਿਬ ਕਿੱਥੋਂ ਕਿੱਥੋਂ ਦੁਨੀਆ ਆਉਂਦੀ ਹੈ। ਕੁਦਰਤੀ ਗੱਲ ਆ ਕਿ ਹੁਣ ਜਿਵੇਂ ਵੀ ਬਾਹਰੋਂ ਦੇਸ਼ਾਂ ਤੋਂ ਲੋਕ ਆਉਂਦੇ ਤਾਂ ਉਹਨਾਂ ਨੂੰ ਏਦਾਂ ਬੁਰਾ ਪ੍ਰਭਾਵ ਨਾ ਜਾਵੇ ਟ੍ਰੈਫਿਕ ਦੇ ਨਾਲ ਜਾਂ ਪੀਂ ਪਾਂ ਆਰ ਤਾਂ ਹੁੰਦਾ, ਤਾਂ ਕੁਛ ਨਾ ਕੁਛ ਉਹ ਹੈਲਪ ਕਰਨ ਨੂੰ, ਇੱਕ ਵਧੀਆ ਸੈਟਅਪ ਕਰਨ ਨੂੰ ਬਕਾਇਦਾ ਇਨਫਰਾਸਟ੍ਰਕਚਰ ਸਾਰਾ ਬਣਿਆ ਹੋਇਆ, ਬੱਸਾਂ ਸਾਰੀਆਂ ਖੜੀਆਂ, ਪਰ ਇੱਕ ਨਫ਼ਰਤ ਦੇ ਕਰਕੇ ਨਹੀਂ ਵੀ ਅਸੀਂ ਨਹੀਂ ਚੱਲਣ ਦੇਣੀ ਤੇ ਬੰਦ ਕਰਤਾ। ਦੱਸੋ ਕਿਹਦਾ ਨੁਕਸਾਨ ਹੋਇਆ ਇਹਦੇ 'ਚ?
ਬਿਲਕੁਲ ਉਹੀ।
ਇਹੀ ਗੱਲਾਂ ਆ ਜਿਨ੍ਹਾਂ ਦੇ ਕਰਕੇ ਆਪਾਂ ਗੱਲ ਕਰਦੇ ਹਾਂ ਵੀ ਉਹ ਇੱਕ ਬੰਦਾ ਜਿਹੜਾ ਉਹਨੂੰ ਅੱਗੇ ਆਉਣਾ ਚਾਹੀਦਾ ਇਸ ਟਾਈਮ ਤੱਕ ਘੱਟੋ ਘੱਟ ਪੰਜਾਬ ਦੀ ਬਹੁਤ ਵੱਡੀ ਜ਼ਰੂਰਤ ਆ। ਜੇ ਹੁਣ ਕੋਈ ਹੋਰ ਲੀਡਰ।
ਜੇ ਵੇਖੋ ਜਿਵੇਂ ਉਹਨਾਂ ਦਾ ਹੋਰ ਇੱਕ ਮਜ਼ਾਕ ਉਡਾਇਆ ਜਾਂਦਾ ਸੀ ਇਹ ਜੀ, ਇਹ ਤਾਂ 25 ਸਾਲ ਰਾਜ ਕਰਨ ਦੀ ਗੱਲ ਕਰਦੇ ਨੇ। ਜੇ ਕਿਤੇ 25 ਸਾਲ ਵਾਲਾ ਰਾਜ ਉਹ ਦੋ ਦੋ ਟਰਮਾਂ ਤੋਂ ਬਾਅਦ ਕੰਟੀਨਿਊਟੀ ਮਿਲ ਜਾਂਦੀ ਤਾਂ ਹੋਰ ਵੇਖੋ ਹੁਣ ਉਹ ਪ੍ਰੋਜੈਕਟ ਬਾਰੇ ਸੋਚਣ ਡਏ ਨੇ। ਨਹੀਂ ਤਾਂ ਜਿਹੜਾ ਇੱਕ ਉਹ ਤੋਂ ਮਾਤਾ ਵੈਸ਼ਨੋ ਦੇਵੀ ਦੇ ਜਾਂ ਇਹਨਾਂ ਨੇ ਮੈਂ ਕਿਹਾ ਸ਼ਾਇਦ ਯੂਪੀ 'ਚ ਇੱਕ ਦੋ ਜਗ੍ਹਾ ਤੇ ਜਿਹੜਾ ਆਪਣੇ ਦਾ ਗੰਡੋਲਾ ਸਿਸਟਮ ਹੁੰਦਾ ਜਾਂ ਨਾ ਟਰਾਲੀ ਸਿਸਟਮ, ਉਹ ਵੀ ਪ੍ਰੋਜੈਕਟ ਸੀਗਾ ਵੀ ਹਾਲ ਬਾਜ਼ਾਰ ਦੇ ਵਿੱਚ ਦੀ ਜਾ ਕੇ ਸ੍ਰੀ ਦਰਬਾਰ ਸਾਹਿਬ ਤੱਕ ਪਹੁੰਚ ਬਣਾਉਣ ਵਾਸਤੇ, ਸੰਗਤਾਂ ਦੇ ਸਹੂਲਤ ਵਾਸਤੇ ਉਹ ਵੀ ਸੋਚਿਆ ਜਾ ਰਿਹਾ ਸੀਗਾ, ਜੇ ਕਿਤੇ ਸਰਕਾਰ ਨੂੰ ਕੰਟੀਨਿਊਟੀ ਮਿਲ ਜਾਂਦੀ ਤਾਂ।
ਪਹੁੰਚ, ਹਾਂ।
ਤੇ ਇਹੋ ਜਿਹਾ ਹੋਰ ਕੋਈ ਪ੍ਰੋਜੈਕਟ ਤੁਹਾਡੇ ਧਿਆਨ ਚ ਆਉਂਦਾ ਹੋਵੇ ਜੀ?
ਇਹੋ ਜਿਹੇ ਪ੍ਰੋਜੈਕਟ ਬਹੁਤ ਆ ਜੀ। ਪ੍ਰੋਜੈਕਟ ਤਾਂ ਆਪਾਂ ਅੱਗੇ ਵੀ ਗੱਲ ਕਰਦੇ ਕਿ ਜਿਹੜਾ ਆਪਟਿਕ ਫਾਈਬਰ ਦਾ ਵਿਛਾਈ ਹੈ ਜਿਹੜੀ ਪੂਰੀ ਪੰਜਾਬ ਦੇ ਵਿੱਚ ਕਨੈਕਟੀਵਿਟੀ ਦੇ ਵਾਸਤੇ, ਉਹ ਸਾਰੀ ਅਕਾਲੀ ਗਵਰਨਮੈਂਟ ਵੇਲੇ ਉਹ ਕੰਮ ਹੋਇਆ, ਕਿਉਂਕਿ ਉਹਦੀ ਜੇ ਕੋਈ ਇੰਡਸਟਰੀ ਸੈਟਅਪ ਹੋਣੀ ਆ ਉਹਦੇ ਵਾਸਤੇ ਉਹਦੀ ਬਹੁਤ ਵੱਡੀ ਜ਼ਰੂਰਤ ਸੀ।
ਜ਼ਰੂਰ, ਬਿਲਕੁਲ।
ਹੁਣ ਜਦੋਂ ਕੋਈ ਕਿਸੇ ਵੀ ਇੰਡਸਟਰੀ ਨੇ ਜਾਣਾ, ਲਾਅ ਐਂਡ ਆਰਡਰ ਦਾ ਦੇਖਣਾ ਉਹਨਾਂ ਨੇ, ਉਹਨਾਂ ਨੇ ਸਹੂਲਤਾਂ ਦੇਖਣੀਆਂ ਕਿਹੋ ਜਿਹੀਆਂ।
ਬਿਲਕੁਲ, ਹਾਂ,
ਹੁਣ ਵੱਡੇ ਬਾਦਲ ਸਾਹਿਬ ਨੇ ਪਹਿਲਾਂ ਫੋਕਲ ਪੁਆਇੰਟ ਸੈਟਅਪ ਕੀਤੇ ਸੀ।
ਹਾਂਜੀ।
ਫੋਕਲ ਪੁਆਇੰਟਾਂ 'ਚ ਕੀ ਸੀਗਾ ਕਿ ਇੱਕ ਵੱਡੀ ਜਗ੍ਹਾ, 7-8 ਕਿੱਲੇ ਜਾਂ ਇੱਕ ਜਗ੍ਹਾ ਦੇ ਉੱਤੇ ਉਹ ਇੱਕ ਸੈਟਅਪ ਕਰਤਾ ਵੀ ਇੰਨੀ ਜਗ੍ਹਾ, ਉਹਨੂੰ ਪੂਰੀ ਕਨੈਕਟੀਵਿਟੀ, ਸਾਰਾ ਕੁਝ ਉਹਨੂੰ ਉੱਥੇ ਰੈਡੀ ਆ, ਕੋਈ ਵੀ ਆਵੇ, ਆਪਦੀ ਇਨਵੈਸਟਮੈਂਟ ਉੱਥੇ ਕਰਕੇ ਉੱਥੇ ਕੋਈ ਚੀਜ਼ ਲਾਉਣੀ ਚਾਹੁੰਦਾ ਉੱਥੇ ਲਾਵੇ। ਤੇ ਮਤਲਬ ਜਿਵੇਂ ਆਪਣੇ ਟ੍ਰੇਲਰਾਂ ਵਾਸਤੇ ਹੁੰਦਾ ਨਾ ਵੀ ਸੈਟਅਪ ਕਰਕੇ ਰੱਖਿਆ ਹੋਇਆ, ਪਾਣੀ ਪੂਣੀ ਸਭ, ਤਾਰਾਂ ਦਾ ਉੱਥੇ ਪਲੱਗ ਸਿਸਟਮ ਕੀਤਾ।
ਬਿਲਕੁਲ ਕੀਤਾ।
ਬਿਲਕੁਲ ਉਸ ਤਰ੍ਹਾਂ ਫੋਕਲ ਪੁਆਇੰਟ ਸੈਟਅਪ ਕੀਤੇ ਸੀ। ਤੇ ਉਸੇ ਤਰਜ਼ ਤੇ ਕਹਿ ਲਓ ਕਿ ਸੁਖਬੀਰ ਬਾਦਲ ਸਾਹਿਬ ਨੇ ਜਿਵੇਂ ਸਮਾਂ ਬਦਲਦਾ ਹੈ ਉਸ ਹਿਸਾਬ ਨਾਲ ਚੀਜ਼ਾਂ ਕੀਤੀਆਂ। ਜਿਹੜਾ ਇੱਕ ਵਨ ਵਿੰਡੋ ਸਿਸਟਮ ਕੀਤਾ ਸੀਗਾ ਕਿ ਇੰਡਸਟਰੀ ਕੋਈ ਵੀ ਆਊਗੀ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਾ ਪਵੇ ਔਰ ਉਹ ਇੱਕ ਥਾਂ ਤੇ ਆਉਣ, ਉੱਥੇ ਉਹਨਾਂ ਨੂੰ ਸਾਰਾ ਕੁਝ ਮਿਲੂ। ਉਹ ਜਿਹਨੂੰ ਹੁਣ ਉਸ ਤੋਂ 9 ਸਾਲਾਂ ਬਾਅਦ ਇਹ ਸਰਕਾਰ ਕਹਿੰਦੀ ਕਿ ਅਸੀਂ ਕਰਤਾ ਉਹ ਸਿਸਟਮ। ਉਹ ਜਾਣੀ ਦੀ 9 ਸਾਲ ਤਾਂ ਸਾਡੀ ਸਰਕਾਰ ਗਈ ਨੂੰ ਹੋ ਗਏ, ਅਕਾਲੀ ਸਰਕਾਰ ਨੂੰ, ਤੇ ਉਹ ਉਸ ਸਮੇਂ ਉਹਨਾਂ ਨੇ ਲਾਂਚ ਕੀਤਾ ਸੀਗਾ। ਤੇ ਉਸ ਟਾਈਮ ਤੇ ਜਿਹੜੀਆਂ ਉਸ ਟਾਈਮ ਨੈਗੋਸ਼ੀਏਸ਼ਨ ਹੋਈਆਂ ਵੱਡੀਆਂ, ਜਿਹੜੀਆਂ ਟਾਟਾ ਤੋਂ ਲੈ ਕੇ ਹੋਰ ਕਿੱਡੇ ਕਿੱਡੇ ਵੱਡੇ ਬੰਦੇ ਸਾਰੇ ਆਏ, ਅੰਬਾਨੀ ਹੋਣੀ ਸਾਰੇ, ਉਹ ਸਾਰਿਆਂ ਦੀ ਇਨਵੈਸਟਮੈਂਟ ਹੋਈ। ਜਾਣੀ ਦੀ ਟਾਈਮ ਜ਼ਰੂਰ ਲੱਗਾ, ਟਾਟਾ ਸਟੀਲ ਨੂੰ ਟਾਈਮ ਲੱਗਾ, ਉਹ ਆ ਗਏ, ਪਰ ਉਹ ਆਏ ਆ। ਇਹ ਆ ਕਿ ਕੁਛ ਕੁ ਪੱਤਰਕਾਰ ਚਾਹੇ ਉਹ ਕਈ ਵਾਰੀ ਵਿਰੋਧੀ ਵੀ ਹੁੰਦੇ ਆ, ਪਰ ਉਹਨਾਂ ਨੂੰ ਮੰਨਣੀ ਪੈਂਦੀ ਹੈ ਇਹ ਗੱਲ। ਉਦੋਂ ਚੰਗਾ ਲੱਗਦਾ ਕਿ ਹਾਂ ਵੀ ਇਹ ਬੰਦਾ ਚਾਹੇ ਸਾਡੇ ਰੱਜ ਕੇ ਵਿਰੋਧ 'ਚ ਬੋਲਦਾ, ਪਰ ਹੁਣ ਇਹਨੂੰ ਮੰਨਣੀ ਪੈ ਰਹੀ ਆ ਵੀ ਹਾਂ ਵੀ ਇਹ ਸੁਖਬੀਰ ਸਿੰਘ ਬਾਦਲ ਦਾ ਕੰਮ ਸੀ, ਇਹ ਕਿਸੇ ਹੋਰ ਦਾ ਨਹੀਂ ਸੀਗਾ ਕੀਤਾ ਹੋਇਆ। ਉਹ ਸਾਰਿਆਂ ਨੇ ਪ੍ਰੇਜ਼ ਵੀ ਉਦੋਂ ਕੀਤੀ ਕਿ ਕਿਉਂਕਿ ਬਹੁਤੀਆਂ ਸਟੇਟਾਂ ਵਿੱਚ ਉਹ ਕੰਮ ਹੈ ਨਹੀਂ ਸੀ। ਬਹੁਤੇ ਕੰਮਾਂ ਦੇ ਵਿੱਚ ਤਾਂ ਇਹੋ ਜਿਹੇ ਪੂਰਨੇ ਪਾਏ ਆ ਸੁਖਬੀਰ ਸਿੰਘ ਬਾਦਲ ਦੇ ਕੰਮਾਂ ਦੇ ਕਿ ਬਾਕੀ ਲੋਕਾਂ ਨੇ ਉਹਨਾਂ ਨੂੰ ਅਪਣਾਇਆ, ਉਹਨਾਂ ਨੂੰ ਫੋਲੋ ਕੀਤਾ।
ਫੋਲੋ ਕੀਤਾ, ਬਿਲਕੁਲ।
ਬਾਕੀ ਜਿੰਨਾ ਈਵਨ ਸਕੂਲਾਂ ਦੇ ਵਿੱਚ ਵੀ ਆਪਾਂ ਅੱਗੇ ਗੱਲ ਕੀਤੀ ਸੀ ਥੋੜ੍ਹੀ ਜਿਹੀ ਕਿ ਸਕੂਲਾਂ ਦੇ ਵਿੱਚ ਕੰਪਿਊਟਰ ਬੱਚਿਆਂ ਨੂੰ ਜੇ ਕਿਸੇ ਨੇ ਦਿੱਤੇ ਆ, ਉਹ ਪ੍ਰਾਇਮਰੀ ਜਾਣੀ ਦੀ ਜਿਹੜੀ ਸਾਡੀ ਮੁੱਢਲੀ ਸਿੱਖਿਆ ਆ, ਉੱਥੋਂ ਬੱਚਿਆਂ ਨੂੰ ਸ਼ੁਰੂਆਤ ਕੀਤੀ ਆ, ਉਹ ਅਕਾਲੀ ਗੌਰਮੈਂਟ ਵੇਲੇ ਕੀਤੀ ਆ। ਹਾਲਾਂਕਿ ਉੱਦਾਂ ਚਾਹੇ ਅਕਾਲੀਆਂ ਨੂੰ ਮੰਨਿਆ ਜਾਂਦਾ ਵੀ ਬਹੁਤ ਇਹ ਰੂੜੀਵਾਦੀ ਖਿਆਲ ਹੋਣਗੇ ਜਾਂ ਧਾਰਮਿਕ, ਕਿਉਂਕਿ ਧਰਮ ਨਾਲ ਸੰਬੰਧਿਤ ਕਰਕੇ, ਪਰ ਜੇ ਮੈਨੂੰ ਲੱਗਦਾ ਵੀ ਇੱਕ ਤਕਨੀਕੀ ਜਾਂ ਇੱਕ ਅੱਗੇ ਵਾਲੀ ਵਧਣ ਵਾਲੀ ਜੇ ਕਿਸੇ ਨੇ ਪਲਾਂਘ ਪੱਟੀ ਆ, ਤਾਂ ਉਹ ਪੱਟੀ ਵੀ ਸ਼੍ਰੋਮਣੀ ਅਕਾਲੀ ਦਲ ਨੇ ਆ। ਜਿਹੜੇ ਆਪਣੇ ਆਪ ਨੂੰ ਸੈਕੂਲਰ ਜਾਂ ਬਹੁਤ ਕਹਿੰਦੇ ਕਿ ਵੀ ਮਾਡਰਨ ਆ ਅਸੀਂ, ਉਹਨਾਂ ਨੇ ਉਹ ਸਾਰੇ ਕਾਸੇ ਦਾ ਭੱਠਾ ਬਹਾਇਆ ਤੇ ਉਲਟਾ ਸ਼੍ਰੋਮਣੀ ਅਕਾਲੀ ਦਲ ਨੇ ਜਾਣੀ ਕਿ ਉਹ ਨਵੀਆਂ ਪੈੜਾਂ ਪਾਈਆਂ ਜਿਨ੍ਹਾਂ ਤੇ ਮੈਨੂੰ ਲੱਗਦਾ ਪੰਜਾਬ ਅੱਗੇ ਚੱਲਦਾ ਤਾਂ ਪੰਜਾਬ ਦੀ ਖੁਸ਼ਹਾਲੀ ਦਾ ਰਾਹ ਦਿਖਦਾ।
ਇਸ ਤੋਂ ਇਲਾਵਾ ਹੋਰ ਵੀ ਸਕੂਲਾਂ, ਪਿੰਡਾਂ ਦੇ ਵਿੱਚੋਂ ਬੱਚੀਆਂ ਸਕੂਲਾਂ 'ਚ ਪੜ੍ਹਨ ਆਏ, ਸ਼ਹਿਰਾਂ ਵਿੱਚ ਜਿਹੜੀ ਉਸ ਵੇਲੇ ਬੱਚੀਆਂ ਨੂੰ ਸਾਈਕਲ ਦੇਣ ਵਾਲੀ ਸਕੀਮ ਸੀ, ਉਹ ਵੀ ਕਿੰਨੀ ਕਾਮਯਾਬੀ ਨਾਲ ਕਿੰਨਾ ਚਿਰ ਉਹ ਚੱਲਦੀ ਰਹੀ।
ਬੱਚਿਆਂ 'ਚ ਉਤਸ਼ਾਹ ਹੁੰਦਾ ਜੀ, ਬਿਲਕੁਲ।
ਸਭ ਕੁਝ ਉਹ ਤੇ ਮਿੱਟੀ ਪਾਤੀ ਉਹਦੇ ਬਾਅਦ ਦੀਆਂ ਸਰਕਾਰਾਂ ਨੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਸ ਤੋਂ ਬਾਅਦ ਆਪਾਂ ਫਿਰ ਅਗਲੇ ਪੜਾਅ ਤੇ ਆਪਾਂ ਇਸੇ ਨੂੰ ਕੰਟੀਨਿਊ ਕਰਾਂਗੇ ਤੇ ਬਾਕੀ ਜਿਹੜਾ ਹੋਰ ਕੁਛ ਕਹਿਣਾ ਚਾਹੁੰਦੇ ਹੋ ਤਾਂ?
ਜ਼ਰੂਰ। ਨਹੀਂ, ਬਸ ਸਾਰਾ ਖਤਮ ਹੀ ਆਲਮੋਸਟ। ਬਸ ਜਾਣੀ ਇਹ ਆ ਕਿ ਵੀ ਹਰ ਪੱਖੋਂ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤੇ ਆ। ਜੇ ਆਪਾਂ ਅੱਜ ਦੇ ਸਮੇਂ ਤੇ ਘੱਟੋ ਘੱਟ ਜਿਵੇਂ ਅਸੀਂ ਕਹਿੰਦੇ ਆ ਕਿ ਸਾਡੀ ਆਰਥਿਕ ਤੌਰ ਤੇ ਬਹੁਤ ਅਸੀਂ ਥੱਲੇ ਜਾ ਰਹੇ ਆ, ਜਿਹੜੀਆਂ ਗੱਲਾਂ ਮਾਇਨੇ ਨਹੀਂ ਰੱਖਦੀਆਂ ਉਹਨਾਂ ਗੱਲਾਂ ਨੂੰ ਪਾਸੇ ਕਰੀਏ। ਜਿਹੜੀ ਗੱਲ ਦੀ ਸਾਡੀ ਅਗਾਂਹ ਫਿਊਚਰ ਵਾਸਤੇ ਬਹੁਤ ਵੱਡੀ ਮਹੱਤਤਾ ਆ, ਉਹਨੂੰ ਅਸੀਂ ਘੱਟੋ ਘੱਟ ਵਿਚਾਰੀਏ। ਹੋਰਾਂ ਗੱਲਾਂ ਦੇ ਝਾਂਸੇ 'ਚ ਆ ਕੇ ਘੱਟ ਇਹ ਨਾ ਅਸੀਂ ਕਰ ਲਈਏ ਕਿ ਆਪਦਾ ਫਿਊਚਰ ਜਿਹੜਾ ਖਰਾਬ ਕਰੀਏ। ਇਸ ਟਾਈਮ ਮੈਨੂੰ ਲੱਗਦਾ ਜ਼ਰੂਰਤ ਹੈਗੀ ਹੈ ਪੰਜਾਬ ਨੂੰ ਇੱਕ ਚੰਗੀ ਨਰੋਈ ਸਰਕਾਰ ਦੀ, ਜਿਨ੍ਹਾਂ ਦਾ ਕੋਈ ਨਾ ਕੋਈ ਵਿਜ਼ਨ ਹੋਵੇ, ਚੰਗੇ ਲੀਡਰ ਦੀ। ਤੋ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾ ਕੇ ਅਗਲੇ ਸਾਲ ਦੇ ਵਿੱਚ ਸਭ ਆਪੋ ਆਪਣਾ ਮਨ ਬਣਾ ਲਈਏ ਤੇ ਇੱਕ ਲਹਿਰ ਖੜੀ ਕਰ ਦਈਏ ਕਿ ਵੀ ਕਿਸੇ ਦਾ ਹੌਸਲਾ ਨਾ ਪਵੇ ਵਿਰੋਧ ਚ ਆਉਣ ਦਾ, ਤੇ ਸ਼੍ਰੋਮਣੀ ਅਕਾਲੀ ਦਲ ਦੀ ਬੱਲੇ ਬੱਲੇ ਹੋਵੇ ਤੇ ਪੰਜਾਬ ਫੇਰ ਉਹ ਖੁਸ਼ਹਾਲੀ ਦੇ ਰਾਹਾਂ ਤੇ ਆਵੇ। ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ। ਫਿਰ ਆਪਾਂ ਫਿਰ ਇਸ ਮੁੱਦੇ ਤੇ ਅੱਗੇ ਗੱਲ ਅੱਗੇ ਕੰਟੀਨਿਊ ਕਰਾਂਗੇ ਇਹਨੂੰ। ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।